ਲਿਖ ਕੇ ਦੇਣਾ, ਜੇ ਤੁਹਾਡਾ ਪਤੀ ਜ਼ਿੰਦਗੀ 'ਚ ਬਾਹਰ ਮੂੰਹ ਮਾਰ ਜੇ, ਲਿਖ ਕੇ ਦੇਣਾ ਸਟਾਂਪ ਪੇਪਰ ਤੇ। ਤੁਸੀਂ ਕੀ ਕਰਨਾ, ਭੈਣਾਂ ਨੇ ਕੀ ਕਰਨਾ, ਹਫਤੇ 'ਚ ਜੇ ਰੋਜ਼ ਨਹੀਂ ਤਾਂ ਘੱਟੋ ਘੱਟ ਦੋ ਜਾਂ ਤਿੰਨ ਵਾਰ ਚੰਗੀ ਤਰ੍ਹਾਂ ਨਹਾ ਧੋ ਕੇ, ਚੰਗਾ ਸੂਟ ਪਾ ਕੇ, ਨਹਾ ਧੋ ਕੇ, ਸੈਂਟ ਸੈਂਟ ਲਾ ਕੇ, ਆਪਣੇ ਪਤੀ ਨੇ ਜਦੋਂ ਗੇਟ ਖੋਲਿਆ, ਸਤਕਾਰ ਨਾਲ ਜੱਫੀ ਪਾ ਕੇ, ਆਪਣੇ ਪਿੰਡੇ ਦੀ ਖੁਸ਼ਬੂ ਦੇ ਕੇ ਉਹਨੂੰ ਅੰਦਰ ਲੈ ਕੇ ਆਓ।
ਹੂੰ
ਠੀਕ ਹੈ? ਜਦੋਂ ਘਰ ਵਾਲੀ ਹਫਤੇ 'ਚ ਦੋ ਤੋਂ ਤਿੰਨ ਵਾਰ ਐਵੇਂ ਕਰੂਗੀ, ਨਹਾ ਧੋ ਕੇ ਚੰਗੇ ਸੂਟ ਪਾਊਗੀ, ਲਿਪਸਟਿਕ ਲਾਊਗੀ, ਚੰਗਾ ਬਣ ਠਣ ਕੇ, ਸੈਂਟ ਲਾ ਕੇ, ਆਪਣੇ ਘਰ ਵਾਲੇ ਨੂੰ ਆਪਣੇ ਗੇਟ 'ਚ ਹੀ ਉਹਨੂੰ ਆਪਣੇ ਸੂਟ ਦੀ ਖੁਸ਼ਬੂ ਦੇਣੀ, ਜੱਫੀ ਪਾ ਕੇ ਦੋ, ਜਿਵੇਂ ਮਰਜ਼ੀ ਦੋ।
ਹੂੰ
ਮੈਂ ਲਿਖ ਕੇ ਦੇਣਾ, ਜੇ ਤੁਹਾਡਾ ਪਤੀ ਜ਼ਿੰਦਗੀ 'ਚ ਬਾਹਰ ਮੂੰਹ ਮਾਰ ਜੇ, ਲਿਖ ਕੇ ਦਿੰਨਾ ਸਟਾਂਪ ਪੇਪਰ ਤੇ, ਪਤੀ ਆਪਣੀ ਵਫਾਦਾਰ ਪਤਨੀ ਨੂੰ ਛੱਡਦਾ ਹੀ ਨਹੀਂ। ਮਰਦ ਦੀ ਇਹ ਤਬੀਅਤ ਹੀ ਨਹੀਂ, ਮਰਦ ਵਫਾਦਾਰ ਜਨਾਨੀ ਨੂੰ ਨਹੀਂ ਛੱਡਦਾ।
ਹੂੰ
ਨਾ ਨਾ ਨਾ, ਲੜ ਲੂਗਾ, ਗਾਲਾਂ ਕੱਢ ਦੂਗਾ, ਮਰਦ ਦਾ ਸੁਭਾਅ ਹੀ ਕੱਬਾ ਹੁੰਦਾ।
ਹਾਂਜੀ।